ਸਾਰੇ ਨਿੱਕੀ ਜਿਹੀ ਗੱਲ ਤੋਂ ਲੜਾਈ ਹੋਈ ਸੀ, ਗੁੱਡੀ ਤੇ ਲੜਾਈ ਹੋਈ ਸੀ ਇੱਕ।
ਜੀ।
ਤੇ ਉਹ ਨਿੱਕੇ ਜਿਹੇ ਮੁੰਡੇ ਨੇ ਗੁੱਡੀ ਉਡਾਈ ਸੀ ਤੇ ਕੋਈ ਗੱਲ ਹੋਈ ਸੀ ਤੇ ਉਸ ਘਰੋਂ ਬਾਹਰ ਆਏ ਸੌਦਾ ਲੈਣ ਤੇ ਮੁੰਡੇ ਇਹਨਾਂ ਦੇ ਲਾਲੋਆਂ ਦੇ ਤੇ ਇਹ ਕੋਠੇ ਤੇ ਚੁੱਕ ਕੇ ਲੈ ਗਏ ਮੁੰਡੇ ਨੂੰ ਤੇ ਉਹਨੂੰ ਕੁੱਟਿਆ ਕਾਟਿਆ ਸੀ ਇਹਨਾਂ ਨੇ।
ਗੁੱਡੀ ਡਾਂਦਿਆਂ ਤੋਂ ਲੜਾਈ ਹੋਈ, ਇਹ ਲਾਲੋ ਹੋਣੀ ਉਹਨਾਂ ਨੂੰ ਨਾ, ਉਹ ਬਾਹਰ ਗਲੀ 'ਚ ਆਇਆ, ਇਹ ਉਹਨੂੰ ਚੁੱਕ ਕੇ ਆਪਣੇ ਘਰ ਲੈ ਗਏ ਜੀ ਵੀਰ ਜੀ।
ਜੀ।
ਤੇ ਉਹਨੂੰ ਕੁੱਟਿਆ ਮਾਰਿਆ ਉਹਨਾਂ ਨੇ ਸਰ ਜੀ, ਉੱਤੋਂ ਕਿਤੇ ਇੱਟਾਂ ਉੱਟਾਂ ਵੀ ਮਾਰੀਆਂ।
ਜੀ।
ਤੇ ਹੁਣ ਸਰ ਜੀ ਉਹਨੂੰ ਗੁਰੂ ਰਾਮਦਾਸ ਵਾਲਿਆਂ ਨੇ ਜਵਾਬ ਦੇ ਦਿੱਤਾ, ਸਿਵਲ ਹਸਪੀਟਲ ਲੈ ਗਏ ਆ ਵੀਰ ਜੀ। ਤੇ ਸਾਡੇ ਬੱਚੇ ਦੀ ਵੇਖੋ ਤੁਸੀਂ ਹਾਲਤ ਜਾ ਕੇ, ਸਿਵਲ ਹਸਪੀਟਲ ਵਾਲੇ ਗੁਰੂ ਰਾਮਦਾਸ ਵਾਲੇ ਜਵਾਬ ਦੇ ਦਿੱਤਾ, ਸਿਵਲ ਵਾਲੇ ਲੈ ਗਏ ਆ। ਹੁਣ ਵੇਖੋ ਵੀਰ ਜੀ, ਹੁਣ ਉੱਥੇ ਜਾਵਾਂਗੇ ਪਤਾ ਲੱਗੇਗਾ ਵੀਰ ਜੀ।
ਛੋਟਾ ਜਿਹਾ ਮੁੰਡਾ ਸਾਡੇ ਕੋਲ ਰਹਿੰਦਾ ਹੈ।
ਜੀ।
ਉਹਦਾ ਮਾਂ ਪਿਓ ਨੇ, ਉਹਨਾਂ ਦੀ ਡੈਥ ਹੋਈ ਆ, ਦਾਦੀ ਕੋਲ ਰਹਿੰਦਾ, ਦਾਦੀ ਦੀ ਵੀ ਡੈਥ ਹੋਈ ਆ। ਇਸ ਕਰਕੇ ਵੀ ਹਾਂ ਸਾਨੂੰ ਪਤਾ ਨਹੀਂ, ਸਾਨੂੰ ਬਾਅਦ ਚ ਪਤਾ ਲੱਗਾ, ਆਪਾਂ ਬਾਅਦ ਚ ਆਏ ਹਾਂ।
ਅੱਛਾ, ਕੀ ਹੋਇਆ, ਕੀ ਝਗੜਾ ਕਿਸ ਗੱਲੋਂ ਹੋਇਆ?
ਗੁੱਡੀ ਨਾਲ ਕੋਈ ਗੱਲ ਹੋਈ ਸੀ।
ਜੀ।
ਹਾਂਜੀ ਸਰ।
ਤੇ ਕਿੰਨੀਆਂ ਗੋਲੀਆਂ ਕਿੰਨੀਆਂ ਚੱਲੀਆਂ ਇੱਥੇ?
ਗੋਲੀ ਗੋਲੀ ਦਾ ਆਪਾਂ ਨੂੰ ਸਰ ਪਤਾ ਨਹੀਂ, ਆਪਾਂ ਪਤਾ ਹੀ ਨਹੀਂ, ਬਾਅਦ ਚ ਆਏ ਹਾਂ, ਸਾਨੂੰ ਨਹੀਂ ਪਤਾ ਵੀ।
ਔਰ ਕਿੱਥੋਂ ਦੇ ਰਹਿਣ ਵਾਲੇ, ਕੀ ਹੋਇਆ?
ਮੇਰਾ ਨਾਮ ਵੀਰ ਜੀ ਲਖਵਿੰਦਰ ਸਿੰਘ ਆ ਜੀ, ਮੈਂ 3 ਨੰਬਰ ਗਲੀ ਦਾ ਰਹਿਣ ਵਾਲਾ ਜੀ।
ਜੀ।
ਤੇ ਅੱਜ ਇਹ ਇਸ ਲੜਾਈ ਨੂੰ 3 ਦਿਨ ਪਹਿਲਾਂ ਲੜਾਈ ਹੋਈ ਸੀ ਜੀ।
ਜੀ।
ਸਾਡੇ ਕੋਲ ਇੱਕ ਮੁੰਡਾ ਰਹਿੰਦਾ ਸੀ ਜੀ, ਉਹਦਾ ਨਾਂ ਸ਼ਰਮ ਸੀ ਜੀ।
ਜੀ।
ਗੁੱਡੀ ਡਾਂਦਿਆਂ ਤੋਂ ਲੜਾਈ ਹੋਈ, ਇਹ ਲਾਲੋ ਹੋਣੀ ਉਹਨਾਂ ਨੂੰ ਨਾ, ਉਹ ਬਾਹਰ ਗਲੀ 'ਚ ਆਇਆ, ਇਹ ਉਹਨੂੰ ਚੁੱਕ ਕੇ ਆਪਣੇ ਘਰ ਲੈ ਗਏ ਜੀ ਵੀਰ ਜੀ।
ਜੀ।
ਤੇ ਉਹਨੂੰ ਕੁੱਟਿਆ ਮਾਰਿਆ ਤੇ ਮੇਰਾ ਭਤੀਜਾ ਉਹਨੂੰ ਕਹਿੰਦੇ ਕਿ ਘਰ ਫੋਨ ਤੈਨੂੰ ਕੋਈ ਛਡਾਣ ਆਵੇ ਜੀ।
ਜੀ।
ਤੇ ਮੇਰਾ ਭਤੀਜਾ ਗਿਆ ਉਦੋਂ ਛਡਾਉਣ ਤੇ ਉਦੋਂ ਵੀ ਇਹਨਾਂ ਸਰ 4 ਦਿਨ ਪਹਿਲਾਂ ਲੜਾਈ ਹੋਈ ਬੜੀ ਜੀ। ਤੇ ਸਰ ਜੀ ਮੁੜ ਕੇ ਆਪਾਂ ਉਦੋਂ ਰਾਤ ਕੰਪਲੇਨ ਕੀਤੀ ਕਿ ਆਹ ਝਗੜਾ ਹੋਇਆ ਜੀ, ਤੇ ਥਾਣੇ ਸਾਹਿਬ ਥਾਣੇ ਵੀ ਦਿੱਤੀ ਕੰਪਲੇਨ, ਪਰ ਉਹਨਾਂ ਨੇ ਸਰ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਨੇ ਕਹਿੰਦੇ ਸੀ ਕੱਲ੍ਹ ਸਰ ਮੰਡੇ ਕਹਿੰਦੇ ਤੁਹਾਡਾ ਰਾਜੀਨਾਮਾ ਕਰਾ ਦਾਂਗੇ। ਸਰ ਕੋਈ ਰਾਜੀਨਾਮਾ ਨਹੀਂ ਹੋਇਆ। ਸਰ ਉਹ ਮੁੰਡਾ ਜਿਹੜਾ ਨਾ ਅੱਜ ਉਹ ਮੇਰਾ ਭਤੀਜਾ ਇੱਧਰ ਹੀ ਲੰਘਦਾ ਪਿਆ ਸੀ, ਉਹਨਾਂ ਨੇ ਸਰ ਜੀ ਉੱਤੋਂ ਕਿਤੇ ਇੱਟਾਂ ਉੱਟਾਂ ਵੀ ਮਾਰੀਆਂ।
ਜੀ।
ਤੇ ਹੁਣ ਸਰ ਜੀ ਉਹਨੂੰ ਗੁਰੂ ਰਾਮਦਾਸ ਵਾਲਿਆਂ ਨੇ ਜਵਾਬ ਦੇ ਦਿੱਤਾ, ਸਿਵਲ ਹਸਪੀਟਲ ਲੈ ਗਏ ਆ ਵੀਰ ਜੀ।
ਤੇ ਕੀ ਸੀਰੀਅਸ ਹੈ ਜੀ?
ਬਸ। ਹਾਂਜੀ, ਸੀਰੀਅਸ ਹੈ ਜੀ।
ਅੱਛਾ, ਗੋਲੀਆਂ ਕਿੰਨੀਆਂ ਚੱਲੀਆਂ?
ਗੋਲੀਆਂ ਵੀਰ ਜੀ ਇੱਕ ਹੀ ਚੱਲੀ ਜੀ।
ਅੱਛਾ ਜੀ।
ਅਜੇ ਤੱਕ ਵੀਰ ਜੀ ਹੁਣ ਉਹ ਮੁਲਾਜ਼ਮ ਸਾਹਿਬ ਆਏ ਸੀ, ਪਰ ਉਹ ਕੋਈ ਗੱਲਬਾਤ ਨਹੀਂ ਹੋਈ ਕੋਈ। ਉਹ ਹਾਲੇ ਵੀ ਉਹ ਕੋਠੇ ਤੇ ਹੈਗੇ ਸਰ ਜੀ, ਉਹਨਾਂ ਦੇ ਲਾਲੋ ਹੋਣੀ ਸਾਰੇ, ਉਹਨਾਂ ਦੇ ਨਾਲ ਮੁੰਡੇ ਵੀ ਆ ਜੀ। ਹਾਂਜੀ, ਬਸ ਇਹੋ ਸਰ ਜੀ ਗੁੱਡੀ ਤੋਂ ਲੜਾਈ ਹੋਈ ਹੈ ਵੀਰ ਜੀ, ਹੋਰ ਕੋਈ ਗੱਲ ਨਹੀਂ ਹੋਈ ਜੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਇਹੋ ਹੀ ਆ ਕਿ ਵੀਰ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਸਾਡੇ ਬੱਚੇ ਦੀ ਵੇਖੋ ਤੁਸੀਂ ਹਾਲਤ ਜਾ ਕੇ, ਸਿਵਲ ਹਸਪੀਟਲ ਵਾਲੇ ਗੁਰੂ ਰਾਮਦਾਸ ਨੇ ਜਵਾਬ ਦੇ ਦਿੱਤਾ, ਸਿਵਲ ਵਾਲੇ ਲੈ ਗਏ ਆ। ਹੁਣ ਵੇਖੋ ਵੀਰ ਜੀ, ਹੁਣ ਉੱਥੇ ਜਾਵਾਂਗੇ ਪਤਾ ਲੱਗੇਗਾ ਵੀਰ ਜੀ। ਹਾਂਜੀ।
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਔਰ ਕਿੱਥੋਂ ਦੇ ਰਹਿਣ ਵਾਲੇ?
ਸਾਹਿਲ ਹੈਗਾ ਜੀ ਮੇਰਾ ਨਾਮ ਸਰ।
ਕਿੱਥੋਂ ਦੇ ਰਹਿਣ ਵਾਲੇ ਉਹਨੇ?
3 ਨੰਬਰ ਗਲੀ ਸਰ।
ਕੀ ਹੋਇਆ ਕੀ?
ਸਾਰੇ ਨਿੱਕੀ ਜਿਹੀ ਗੱਲ ਤੋਂ ਲੜਾਈ ਹੋਈ ਸੀ, ਗੁੱਡੀ ਤੇ ਲੜਾਈ ਹੋਈ ਸੀ ਇੱਕ।
ਜੀ।
ਤੇ ਉਹ ਨਿੱਕੇ ਜਿਹੇ ਮੁੰਡੇ ਨੇ ਗੁੱਡੀ ਉਡਾਈ ਸੀ ਤੇ ਕੋਈ ਗੱਲ ਹੋਈ ਸੀ ਤੇ ਉਸ ਘਰੋਂ ਬਾਹਰ ਆਏ ਸੌਦਾ ਲੈਣ ਤੇ ਮੁੰਡੇ ਇਹਨਾਂ ਦੇ ਲਾਲੋਆਂ ਦੇ ਤੇ ਇਹ ਕੋਠੇ ਤੇ ਚੁੱਕ ਕੇ ਲੈ ਗਏ ਮੁੰਡੇ ਨੂੰ ਤੇ ਉਹਨੂੰ ਕੁੱਟਿਆ ਕਾਟਿਆ ਸੀ ਇਹਨਾਂ ਨੇ।
ਜੀ।
ਤੇ ਫਿਰ ਉਹ ਮੇਰਾ ਭਰਾ ਗਿਆ ਸੀ ਤੇ ਭਰਾ ਦੇ ਇਹਨਾਂ ਨੇ ਭਰਾ ਨੂੰ ਵੀ ਝਗੜਾ ਝੁਗੜਾ ਕੀਤਾ ਇਹਨਾਂ ਨੇ ਭਰਾ ਨੇ।
ਗੋਲੀ ਵੀ ਚਲਾਈ ਆ?
ਗੋਲੀ ਅੱਜ ਲਾਈ, ਲੜਾਈ ਪਹਿਲੇ ਦੀ ਹੋਈ ਸੀ।
ਕਿੰਨੀਆਂ ਗੋਲੀਆਂ ਚੱਲੀਆਂ?
ਕਿਸੇ ਦੇ ਵੱਜੀ?
ਅੱਜ ਗੋਲੀਆਂ ਕਿੰਨੀਆਂ ਚੱਲੀਆਂ ਸੀ?
ਇੱਕੋ ਚੱਲੀ, ਇੱਕ ਦੋ ਵੱਜੀ ਏ, ਵੱਜੀ ਗਏ ਦੇ।
ਇੱਕੋ ਹੀ ਇੱਕ ਦੋ ਫਾਇਰ ਹੀ ਕੀਤੇ, ਵੱਜੀ ਨਹੀਂ ਕਿਸੇ ਦੇ।
ਤੇ ਹੁਣ
ਇਹਨਾਂ ਨੇ ਫਾਇਰ ਹੀ ਕੱਢਿਆ, ਕੋਠੇ ਚੜੇ ਸੀ, ਕੋਠੇ ਤੇ ਉਹਨਾਂ ਨੇ ਬੋਤਲਾਂ ਬੋਤਲਾਂ ਚਲਾਈਆਂ ਸੀ ਤੇ
ਜਿਹਦੇ ਸੱਟ ਲੱਗੀ ਉਹ ਕਿੱਥੇ ਇਸ ਟਾਈਮ?
ਉਹ ਸਿਵਲ ਹਸਪੀਟਲ ਹੈਗਾ ਜੀ, ਉਹ ਦਾਖਲ ਕਰਾਇਆ ਇਹਨੂੰ।
ਕੌਣ ਲੱਗਦਾ ਤੇਰਾ?
ਮੇਰਾ ਭਰਾ ਏ ਵੱਡਾ।
ਤੇ ਪੁਲਿਸ ਆ ਗਈ?
ਮੇਰਾ ਭਤੀਜਾ ਜੀ।
ਪੁਲਿਸ ਕਾਰਵਾਈ ਕਰ।
ਕਾਰਵਾਈ ਹੁਣ ਕਰਦੇ ਪਏ ਆ।
3 ਦਿਨ ਹੋ ਗਏ, ਪਹਿਲਾਂ ਕੋਈ ਕਾਰਵਾਈ ਨਹੀਂ ਹੁੰਦੀ।
ਪਹਿਲੇ ਕਾਰਵਾਈ ਨਹੀਂ ਹੁੰਦੀ ਸੀ ਤੇ ਅੱਜ ਕਾਰਵਾਈ ਕਰਦੇ ਪਏ ਆ।
3 ਦਿਨ ਤੋਂ।
आज कोट मित सिंह एरिया में एक इंसिडेंट शाम को रिपोर्ट हुआ है, जिसमें दो पार्टीज़ का आपस में झगड़ा हुआ है। ये इस पर रिस्पॉन्ड करते हुए हमारी पुलिस पार्टी जो है मौके पर पहुंची है। इसको जो है सारे इंसिडेंट को तस्दीक किया जा रहा है। इसमें प्रिलिमिनरी इन्वेस्टिगेशन में ये बात सामने आई है कि इनका कुछ दिन पहले जो पतंगबाजी को लेकर आपस में तकरार हुआ था, जिस दौरान इन्होंने आज एक पार्टी ने दूसरे गेट पर जो हमला करना चाहा, उसके दौरान ही जो है इनके आपस में पत्थरबाजी हुई है, जिसमें जो चोटें एक धुर को आई हैं, उनको इलाज के लिए सिविल अस्पताल भेजा गया है। अब इसकी सारे मामले की तस्दीक करके जो है वो सारी कार्रवाई कानून अनुसार कार्रवाई अमल में लाई जाएगी।
सर, गोली वगैरह भी चली यहाँ पे?
वो प्रिलिमिनरी हम इन्वेस्टिगेट कर रहे हैं। अगर ऐसी कोई बात सामने आएगी तो उस पर भी कानून अनुसार कार्रवाई की जाएगी।
सर, कितने लोग जख्मी हुए?
दो लोगों की अभी तक सूचना है जख्मी होने की, माइनर इंजरीज है उनके।